ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਟਾਈਮ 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 ਦੇਖ ਲੈਂਦੇ ਆ, ਦੁਪਹਿਰ 'ਚ ਤਾਂ ਹੋਇਆ ਪਿਆ। ਕਿੰਨਾ ਵੱਜ ਗਿਆ? ਇੱਕ ਵੱਜ ਗਿਆ, ਇੱਕ ਵੱਜ ਕੇ ਚਾਰ ਮਿੰਟ ਦਾ ਟਾਈਮ ਹੋ ਗਿਆ। ਮੇਰੇ ਖਿਆਲ ਨਾਲ ਮੈਨੂੰ ਇੱਥੇ ਆਹ ਵਾਲੇ ਕਮਰੇ 'ਚ ਵੜੀ ਨੂੰ ਘੰਟਾ ਕੁ ਹੋ ਗਿਆ। ਹਾਂ, ਇੰਨਾ ਕੁ ਟਾਈਮ ਹੋ ਗਿਆ ਹੋਣਾ ਹਨਾ, ਪਤਾ ਨਹੀਂ ਘੰਟੇ ਤੋਂ ਵੱਧ ਹੀ ਹੋ ਗਿਆ ਹੋਣਾ, ਪਤਾ ਨਹੀਂ, ਕੁਛ ਯਾਦ ਨਹੀਂ। ਚਲੋ ਜੀ, ਕੰਮ ਜਿਹੜਾ ਮੈਂ ਕਾਫੀ ਜ਼ਿਆਦਾ ਕਰ ਲਿਆ ਤੇ ਬਾਕੀ ਸਾਰਾ ਆਪਣਾ ਨਿਬੜਿਆ ਹੋਇਆ। ਤੇ ਮੈਂ ਲੱਗੀ ਹੋਈ ਸੀਗੀ ਅੱਜ ਮੰਡੀ ਬਾਜ਼ਾਰ ਚੱਕਣ। ਦੇਖੋ, ਉਦਾਂ ਕਿਸੇ ਨੂੰ ਨਹੀਂ ਦੀਂਦਾ, ਕਿਸੇ ਨੂੰ ਨਹੀਂ ਦਿਖਿਆ। ਇੱਕ ਦਿਨ ਮੈਂ ਵੀਡੀਓ ਦੇ ਵਿੱਚ ਬੋਲਿਆ ਸੀ ਵੀ ਹਸਬੈਂਡ ਨੂੰ ਕਵਾਂਗੇ ਹਨਾ, ਇਹਨਾਂ ਨੂੰ ਵੀ ਹੁਣ ਆਪਦਾ ਠੀਕ ਹੋ ਗਏ ਵੀ ਆਪਦੀ ਡਿਊਟੀ ਲਾਓ ਭਾਈ, ਵੀ ਮੈਂ ਆਹ ਜਿਹੜਾ ਕੰਮ ਆ ਉਹ ਸਮੇਟਣਾ ਆ ਹਨਾ। ਉੱਦਾਂ ਨਹੀਂ ਕਿਸੇ ਨੂੰ ਪਤਾ ਲੱਗਿਆ, ਵੀਡੀਓ ਦੇਖ ਕੇ ਪਤਾ ਲੱਗਿਆ, ਘਰੇ ਰਹਿੰਦਿਆਂ ਹੋਇਆਂ ਨੂੰ ਵੀ ਵੀਡੀਓ 'ਚ ਪਤਾ ਲੱਗਿਆ। ਫਿਰ ਅੱਜ ਇਹਨਾਂ ਨੇ ਮੈਨੂੰ ਕਿਹਾ ਵੀ ਕਹਿੰਦੇ ਤੇਰਾ ਇੱਕ ਕੋਈ ਕੰਮ ਆ ਜਿਹੜਾ ਪੈਂਡਿੰਗ ਪਿਆ ਵੀ ਤੂੰ ਕਰ ਲਾ ਹਨਾ, ਵੀ ਕੋਈ ਗੱਲ ਨਹੀਂ ਮੈਂ ਕਰ ਲੈਂਦਾ ਆ। ਚਲੋ ਮੈਂ ਆਪਣੇ ਹਿੱਸੇ ਦਾ ਕੰਮ ਕਰਕੇ ਮੈਂ ਇੱਧਰ ਲੱਗ ਗਈ ਸੀਗੀ, ਤੁਹਾਨੂੰ ਮੰਡੀ ਬਾਜ਼ਾਰ ਦਿਖਾ ਦਿੰਨੀ ਆ। ਤੇ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ ਐਂਡ ਤੱਕ। ਵਲੌਗ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਪਹਿਲੀ ਵਾਰੀ ਆਏ ਔਰ ਮੇਰੀ ਰਿਕੁਐਸਟ ਆ ਤੁਹਾਨੂੰ ਵੀ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਆ ਜੀ। ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਜਿਹੜਾ ਤੁਹਾਨੂੰ ਨੋਟੀਫਿਕੇਸ਼ਨ ਮਿਲੇ ਤੇ ਤੁਸੀਂ ਬੜੀ ਆਸਾਨੀ ਨਾਲ ਵੀਡੀਓ ਵਾਚ ਕਰ ਸਕੋ, ਠੀਕ ਆ ਜੀ। ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੁਸੀਂ ਵੀ ਕੋਈ ਰਾਏ ਦਿਆ ਕਰੋ, ਠੀਕ ਆ ਜੀ। ਐਦਾਂ ਵੀਡੀਓ ਦੇਖ ਕੇ ਨਾ ਜਾਇਆ ਕਰੋ। ਤੇ ਬਾਕੀ ਜਿਨ੍ਹਾਂ ਨੇ ਬੈਡ ਕਮੈਂਟ ਕਰਨੇ ਆ ਉਹਨਾਂ ਦਾ ਵੀ ਧੰਨਵਾਦ ਕਰ ਦਿਆ ਕਰੋ, ਕੋਈ ਗੱਲ ਨਹੀਂ, ਕੱਢ ਲਿਆ ਕਰੋ ਆਪਣੇ ਮਨ ਦੀ ਭੜਾਸ। ਬੈਡ ਕਮੈਂਟ ਤੋਂ ਇੱਕ ਯਾਦ ਆਇਆ, ਮੇਰੇ ਇੱਕ ਸਿਸਟਰ ਨੇ, ਉਹ ਵੀ ਯੂਟਿਊਬਰ ਨੇ, ਤੇ ਚੈਨਲ ਦਾ ਨਾਂ ਨਹੀਂ ਮੈਂ ਦੱਸੂਗੀ ਕਿਉਂਕਿ ਮੈਂ ਵੀਡੀਓ ਉਹਨਾਂ ਦੀ ਦੇਖ ਲੈਂਦੀ ਹੁੰਦੀ ਆ। ਮੈਂ ਕਦੇ ਵੀ ਕਮੈਂਟ ਨਹੀਂ ਕੀਤਾ, ਮੇਰਾ ਕਮੈਂਟ ਤੁਸੀਂ ਕਦੇ ਵੀ ਕਿਤੇ ਵੀ ਨਹੀਂ ਦੇਖਿਆ ਹੋਣਾ, ਮੈਂ ਕੀਤਾ ਨਹੀਂ ਕਿਉਂਕਿ ਅੱਜ ਕੱਲ੍ਹ ਕਮੈਂਟ ਤੋਂ ਡਰ ਲੱਗਦਾ ਹੈ ਹਨਾ। ਮੈਂ ਕਹਿੰਦੀ ਰਹਿੰਦੀ ਹਾਂ ਵੀ ਕਮੈਂਟ ਕਰੋ, ਕਮੈਂਟ ਕਰੋ, ਕਿਉਂਕਿ ਮੇਰਾ ਕੰਮ ਆ ਕਹਿਣਾ ਤੇ ਤੁਹਾਡਾ ਕੰਮ ਆ ਕਮੈਂਟ ਕਰਨਾ। ਮੈਂ ਨਹੀਂ ਕਦੇ ਕਿਸੇ ਨੂੰ ਨਹੀਂ ਹਨਾ, ਤੁਹਾਨੂੰ ਪਤਾ ਹੀ ਆ ਮੇਰੇ ਸੁਭਾਅ ਦਾ। ਉਹਨਾਂ ਦੀ ਵੀਡੀਓ ਤੇ ਕਮੈਂਟ ਆਇਆ ਵੀ ਵਿਹਲੀ ਕੈਮਰਾ ਲੈ ਕੇ ਘੁੰਮਦੀ ਰਹਿੰਦੀ ਆ। ਪਹਿਲੀ ਗੱਲ ਤਾਂ ਤੁਹਾਡੇ ਹੱਥ 'ਚ ਵੀ ਫੋਨ ਆ, ਤੁਸੀਂ ਘੁੰਮ ਕੇ ਦੇਖੋ ਵੀ ਘੁੰਮਿਆ ਜਾਂਦਾ। ਜੇ ਦੋ ਮਿੰਟ ਤੋਂ ਵੱਧ ਤੱਕ ਫੋਨ ਫੜਿਆ ਗਿਆ ਨਾ ਤਾਂ ਮੈਨੂੰ ਦੱਸ ਦਿਓ ਵੀ ਹਾਂ ਫੜਿਆ ਜਾਊਗਾ। ਬੋਲਣ ਦਾ, ਕੈਮਰਾ ਫੜਨ ਦਾ ਦਮ ਹੋਣਾ ਚਾਹੀਦਾ। ਤੇ ਬਾਕੀ ਉਹਨਾਂ ਨੂੰ ਇਹ ਵੀ ਬਲੇਮ ਕੀਤਾ ਵੀ ਤੁਸੀਂ ਪੰਜਾਬ ਖਰਾਬ ਕਰਤਾ, ਜੇ ਕਰਤਾ, ਉਹ ਕਰਤਾ। ਪੰਜਾਬ ਦੇ ਬਹੁਤ ਵੱਡੇ ਵੱਡੇ ਮਸਲੇ ਨੇ, ਜੇ ਤੁਸੀਂ ਐਡੇ ਹੀ ਦਮ ਵਾਲੇ ਬੰਦੇ ਹੋ ਨਾ ਤਾਂ ਉੱਥੇ ਜਾ ਕੇ ਮਸਲੇ ਹੱਲ ਕਰ ਲਓ ਤੇ ਕਰਵਾ ਲਓ।
ਯੂਟਿਊਬਰਾਂ ਨੇ ਨਾ ਤਾਂ ਪੰਜਾਬ ਖਰਾਬ ਕੀਤਾ ਆ, ਠੀਕ ਆ, ਤੇ ਨਾ ਕਰ ਸਕਦੇ ਆ, ਕਿਉਂਕਿ ਹਰੇਕ ਕੋ ਫੋਨ ਆ, ਹਰੇਕ ਦੀ ਆਪਦੀ ਪ੍ਰਾਈਵੇਸੀ ਆ, ਹਰੇਕ ਆਪਦੀ ਲਾਈਫ ਨੂੰ ਆਪਦੇ ਤਰੀਕੇ ਨਾਲ ਬੰਦਾ ਜਿਉ ਰਿਹਾ ਆ। ਜਦੋਂ ਇੱਕ ਮਨੁੱਖਾ ਜਨਮ ਆਪਾਂ ਨੂੰ ਮਿਲਿਆ, ਉਹਨੂੰ ਆਪਾਂ ਆਪਦੇ ਤਰੀਕੇ ਨਾਲ ਜਿਉ ਲਓ। ਦੇਖੋ, ਆਪਾਂ ਕਿਸੇ ਦੀ ਥਿੰਕਿੰਗ ਨਹੀਂ ਚੇਂਜ ਕਰ ਸਕਦੇ, ਠੀਕ ਆ, ਜਿੱਦਾਂ ਦੀ ਅਗਲੇ ਦੀ ਹੈਗੀ ਆ ਉਹ ਉਦਾਂ ਦੀ ਉਹ ਰਹਿਣੀ ਆ। ਤੇ ਆਪਾਂ ਜ਼ਰੂਰ ਕਹਿ ਸੁਣ ਸਕਦੇ ਆਨੇ ਆ, ਹਨਾ, ਵੀ ਕਿਸੇ ਨੂੰ ਵੀ ਮਾੜਾ ਬੋਲਣ ਤੋਂ ਪਹਿਲਾਂ ਤੁਸੀਂ ਇਹ ਤਾਂ ਦੇਖੋ ਵੀ ਚੌਵੀ ਘੰਟੇ ਹਰਿਮੰਦਰ ਸਾਹਿਬ ਤੋਂ ਬਾਣੀ ਚੱਲਦੀ ਆ, ਤੁਸੀਂ ਉਹ ਸੁਣ ਲਿਆ ਕਰੋ। ਜੇ ਤੁਹਾਨੂੰ ਯੂਟਿਊਬਰ ਇੰਨੇ ਮਾੜੇ ਲੱਗਦੇ ਆ, ਵੈਸੇ ਮੈਂ ਪਹਿਲੀ ਵੀਡੀਓ ਦੇ ਵਿੱਚ ਕਿਹਾ ਵੀ ਆਪਾਂ ਮਾੜੇ ਕਮੈਂਟ ਲਿਆ ਨਹੀਂ ਕਰਨੇ, ਪਰ ਐਦਾਂ ਵੀ ਵਧੀਆ ਨਹੀਂ ਲੱਗਦਾ ਹਨਾ ਵੀ ਜਦੋਂ ਕੋਈ ਬੰਦਾ ਐਦਾਂ ਟਾਰਗੇਟ ਜਾ ਕਰੇ। ਇਹ ਵੀ ਕਿੱਥੇ ਲਿਖਿਆ ਵੀ ਤੁਸੀਂ ਟਾਰਗੇਟ ਕਰ ਲਓ? ਹਰੇਕ ਬੰਦੇ ਤੁਹਾਡੇ ਹੱਥ 'ਚ ਫੋਨ ਆ, ਤੁਸੀਂ ਮਰਜ਼ੀ ਨਾਲ ਵੀਡੀਓ ਦੇਖਦੇ ਹੋ ਨਾ, ਕੋਈ ਘਰੇ ਆ ਕੇ ਤਾਂ ਨਹੀਂ ਹੱਥ ਫੜਾ ਕੇ ਤੁਹਾਨੂੰ ਯੂਟਿਊਬਰ ਕਹਿ ਰਿਹਾ ਵੀ ਮੇਰੀ ਵੀਡੀਓ ਦੇਖੋ, ਤੁਹਾਡੇ ਗੰਨ ਰੱਖੀ ਹੋਵੇ ਤਾਂ ਤੁਸੀਂ ਵੀਡੀਓ ਦੇਖੋ ਵੀ ਭਾਈ ਤੁਹਾਡੇ ਤਾਂ ਇੱਥੇ ਰੱਖਿਆ ਹੋਇਆ, ਕਦੋਂ ਘੋੜਾ ਦੱਬਿਆ ਗਿਆ ਪਤਾ ਨਹੀਂ ਲੱਗਣਾ। ਐਦਾਂ ਤਾਂ ਨਹੀਂ ਕੋਈ ਤੁਹਾਨੂੰ ਵੀਡੀਓ ਦਿਖਾਉਂਦਾ, ਕੋਈ ਘਰੇ ਤਾਂ ਨਹੀਂ ਆਉਂਦਾ, ਤੁਸੀਂ ਆਪਣੀ ਮਰਜ਼ੀ ਨਾਲ ਦੇਖਦੇ ਹੋ, ਤੁਹਾਨੂੰ ਵਧੀਆ ਲੱਗਦੇ ਆ ਤੁਸੀਂ ਤਾਂ ਦੇਖਦੇ ਹੋ, ਠੀਕ ਆ। ਤੇ ਬਾਕੀ ਉਹੀ ਗੱਲ, ਆਪਾਂ ਕਿਸੇ ਦੀ ਥਿੰਕਿੰਗ ਨਹੀਂ ਚੇਂਜ ਕਰ ਸਕਦੇ। ਤੇ ਐਡਾ ਵੱਡਾ ਐਸੇ ਲਿਖਿਆ, ਸਰਲੇਖ ਹੀ ਲਿਖਿਆ ਹੋਇਆ ਪੂਰਾ, ਐਡਾ ਵੱਡਾ ਕਮੈਂਟ ਕੀਤਾ ਹੋਇਆ ਤੇ ਇੰਨੀ ਭੈੜੀ ਲੈਂਗੁਏਜ। ਕਿਸੇ ਨੂੰ ਵੀ ਮਾੜਾ ਬੋਲਣ ਤੋਂ ਪਹਿਲਾਂ ਪਲੀਜ਼ ਸੋਚਿਆ ਕਰੋ ਵੀ ਤੁਸੀਂ ਵੀ ਇੱਕ ਲੇਡੀਜ਼ ਹੋ, ਲੇਡੀਜ਼ ਲੇਡੀਜ਼ ਨੂੰ ਬੁਰਾ ਬੋਲਦੇ ਵਧੀਆ ਨਹੀਂ ਲੱਗਦੇ, ਰਿਸਪੈਕਟ ਕਰਿਆ ਕਰੋ। ਜਦੋਂ ਅਸੀਂ ਯੂਟਿਊਬਰ ਤੁਹਾਡੇ ਕੁਛ ਨਹੀਂ ਲੱਗਦੇ, ਹਾਂ ਜਿਹੜੇ ਪਿਆਰ ਕਰਦੇ ਨੇ ਉਹਨਾਂ ਦੇ ਅਸੀਂ ਭੈਣ ਭਰਾ ਲੱਗਦੇ ਆ, ਉਹ ਸਾਡੇ ਲੱਗਦੇ ਆ, ਤੇ ਜਿਹੜੇ ਬੈਡ ਕਮੈਂਟ ਕਰਦੇ ਆ ਅਸੀਂ ਉਹਨਾਂ ਦੇ ਕੁਛ ਨਹੀਂ ਲੱਗਦੇ, ਨਾ ਰਿਸ਼ਤੇ 'ਚ ਭੈਣ, ਨਾ ਭਰਾ, ਨਾ ਦਰਾਣਾ, ਨਾ ਜਠਾਣਾ, ਨਾ ਸੱਸ, ਨਾ ਸਹੁਰਾ, ਕੁਛ ਨਹੀਂ ਲੱਗਦੇ ਨਾ ਅਸੀਂ ਤੁਹਾਡੇ ਕੁਛ ਨਹੀਂ ਲੱਗਦੇਗੇ। ਇੱਕ ਯੂਟਿਊਬਰ ਅਸੀਂ ਆ ਤੇ ਤੁਸੀਂ ਸਾਡੇ ਵਿਊਅਰ ਹੋ। ਵਿਊਅਰ ਚੰਗੇ ਵੀ ਬਹੁਤ ਨੇ ਤੇ ਮਾੜੇ ਵੀ ਬਹੁਤ ਹੁੰਦੇ ਆ, ਹਨਾ। ਤੇ ਐਡਾ ਵੱਡਾ ਸਿਰਲੇਖ ਲਿਖਣ ਤੋਂ ਪਹਿਲਾਂ ਇੰਨਾ ਤਾਂ ਸੋਚੋ ਵੀ ਤੁਸੀਂ ਉਹਨੂੰ ਟਾਈਮ ਦਿੱਤਾ, ਤੁਸੀਂ ਵੀਡੀਓ ਵਾਚ ਕੀਤੀ, ਪਤਾ ਨਹੀਂ ਕਿੰਨਾ ਕੁ ਟਾਈਮ ਤੋਂ ਕਰ ਰਹੇ ਹੋ, ਤੇ ਫਿਰ ਤੁਸੀਂ ਉਹਨੂੰ ਭੰਡ ਵੀ ਰਹੇ ਹੋ। ਜਾਂ ਤਾਂ ਦੇਖਿਆ ਨਾ ਕਰੋ ਜਾਂ ਭੰਡਿਆ ਨਾ ਕਰੋ, ਠੀਕ ਆ ਜੀ। ਤੇ ਹੁਣ ਆਪਾਂ ਕੰਮ ਕਰ ਲੈਂਦੇ ਹਾਂ। ਵਧੀਆ ਨਹੀਂ ਲੱਗਿਆ, ਜਾਣੀ ਮੈਨੂੰ ਬੈਡ ਫੀਲ ਜਿਹਾ ਹੋਇਆ, ਤੇ ਮੈਂ ਤਾਂ ਕਰਕੇ ਬਹੁਤਾ ਨਹੀਂ ਮੈਂ ਬੋਲਦੀ ਨਹੀਂ ਹੁੰਦੀ ਕਿਸੇ ਲਈ। ਤੇ ਚਲੋ, ਚੈਨਲ ਦਾ ਨਾਂ ਤਾਂ ਮੈਂ ਫਿਰ ਵੀ ਨਹੀਂ ਦੱਸਿਆ ਤੁਹਾਨੂੰ ਵੀ ਪੰਜਾਬੀ ਹੋ ਨਹੀਂ, ਉਹ ਵੀ ਆਪਣੇ ਨੇੜੇ ਦੇ ਹੀ ਨੇ। ਤੇ ਦੇਖ ਸਕਦੇ ਹੋ ਤੁਸੀਂ ਖਲਾਰਾ, ਤੇ ਬਹੁਤ ਸਾਰੇ ਕੱਪੜੇ ਮੇਰੇ ਇੱਧਰ ਉੱਧਰ ਖਿਲਰੇ ਪਏ ਸੀ, ਮੈਂ ਉਹ ਵਾਲੇ ਸਮੇਟੇ ਨੇ। ਹੁਣ ਮੇਰੀ ਬਾਂਹ ਥੱਕ ਗਈ, ਐਵੇਂ ਨਹੀਂ ਕੈਮਰਾ ਫੜਿਆ ਜਾਂਦਾ, ਬਾਹਾਂ ਵੀ ਦੁਖਣ ਸਾਡੀਆਂ ਹੀ ਲੱਗਦੀਆਂ ਨੇ ਜੇ ਤੁਸੀਂ ਕਹਿੰਦੇ ਹੋ ਕੈਮਰਾ ਫੜ ਕੇ ਰੱਖਦੇ ਆ। ਤੇ ਕੈਮਰੇ ਐਵੇਂ ਹੀ ਨਹੀਂ ਫੜੇ ਜਾਂਦੇ ਹੈਗੇ, ਕੈਮਰੇ ਫੜਨ ਲਈ ਵੀ ਜਿਵੇਂ ਕਹਿੰਦੇ ਦਮ ਚਾਹੀਦਾ।
ਠੀਕ ਹੈ, ਧਿਆਨ ਰੱਖਿਆ ਕਰੋ। ਜੇ ਤੁਹਾਨੂੰ ਅਸੀਂ ਤੁਹਾਨੂੰ ਯੂਟਿਊਬਰ ਤੁਹਾਨੂੰ ਪਸੰਦ ਨਹੀਂ ਨਾ, ਤੁਸੀਂ ਵੀਡੀਓ ਨੂੰ ਵਾਚ ਕਰਿਆ ਕਰੋ, ਠੀਕ ਹੈ ਜੀ। ਤੇ ਮੈਂ ਆਹ ਵਾਲਾ ਸਮਾਨ ਚੱਕਣ ਲੱਗੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਹੁਣ ਵੀਡੀਓ ਵੀ ਸ਼ੁਰੂ ਕਰ ਲਾਂ, ਕਿਉਂਕਿ ਹੁਣ ਦੇਖ ਲਓ ਟਾਈਮ ਦਾ ਮੈਨੂੰ ਪਤਾ ਨਹੀਂ ਲੱਗਿਆ, ਇੱਕ ਵੱਜ ਗਿਆ। ਤੇ ਜੁੜੇ ਰਹੋ ਵਲੌਗ ਦੇ ਨਾਲ, ਤੁਹਾਨੂੰ ਮਿਲਦੇ ਆ ਫਿਰ। ਮੈਂ ਹੁਣ ਆਹ ਵਾਲਾ ਸਮੇਟ ਲਾਂ ਥੋੜਾ ਜਿਹਾ, ਤੇ ਥੋੜਾ ਜਿਹਾ ਕੈਮਰਾ ਲਾ ਕੇ ਸਮੇਟੂੰਗੀ ਤੇ ਥੋੜਾ ਜਿਹਾ ਉਦਾਂ ਸਮੇਟੂੰਗੀ, ਹਨਾ, ਫਿਰ ਵਧੀਆ ਨਹੀਂ ਲੱਗਦਾ, ਅਗਲਾ ਕਹਿੰਦਾ ਪਤਾ ਨਹੀਂ ਕੋਈ ਉਹ ਕਰ ਗਿਆ। ਇਹ ਵੀ ਕਹਿੰਦੇ ਆ, ਇਹ ਵੀ ਕਹਿੰਦੇ ਆ, ਕਹਿੰਦੇ ਕੈਮਰਾ ਲਾ ਕੇ ਫਿਰੀ ਜਾਂਦੇ ਆ। ਫਿਰ ਸਾਡੇ ਘਰ ਦਾ ਕੰਮ ਤੁਸੀਂ ਕਰਦੇ ਹੋ। ਸਾਡੇ ਬੱਚੇ ਪ੍ਰੋਪਰ ਜਿਸ ਟਾਈਮ ਵੈਨ ਆਉਂਦੀ ਆ ਉਸ ਟਾਈਮ ਸਕੂਲ ਜਾਂਦੇ ਆ, ਹਨਾ, ਹਰ ਇੱਕ ਯੂਟਿਊਬਰ ਦੇ। ਤੇ ਜਿਸ ਟਾਈਮ ਛੁੱਟੀ ਹੁੰਦੀ ਆ ਉਸ ਟਾਈਮ ਬੱਚੇ ਘਰੇ ਆਉਂਦੇ ਆ। ਤੇ ਬਾਕੀ ਹਰੇਕ ਚੀਜ਼ ਟਾਈਮ ਤੇ ਹੁੰਦੀ ਆ। ਡਿਨਰ ਵੀ ਅਸੀਂ ਡਿਨਰ ਦੇ ਟਾਈਮ ਕਰਦੇ ਆ, ਲੰਚ ਵੀ ਅਸੀਂ ਲੰਚ ਦੇ ਟਾਈਮ ਕਰਦੇ ਆ, ਤੇ ਬ੍ਰੇਕਫਾਸਟ ਵੀ ਅਸੀਂ ਬ੍ਰੇਕਫਾਸਟ ਦੇ ਟਾਈਮ ਕਰਦੇ ਆ। ਇਹ ਤਾਂ ਨਹੀਂ ਕਰਦੇ ਅਸੀਂ ਬ੍ਰੇਕਫਾਸਟ ਲੰਚ ਦੇ ਟਾਈਮ ਤੇ ਲੰਚ ਬ੍ਰੇਕਫਾਸਟ ਦੇ ਟਾਈਮ ਕਰਦੇ ਆ। ਸਾਡੀ ਵੀ ਲਾਈਫ ਤੁਹਾਡੇ ਵਰਗੀ ਆ, ਬਸ ਫਰਕ ਇੰਨਾ ਕਿ ਵੀ ਸਾਨੂੰ ਇੱਕ ਥੋੜਾ ਜਿਹਾ ਬੋਲਣਾ ਆਉਂਦਾ ਕੈਮਰਾ ਚੱਕ ਕੇ, ਤੇ ਦੂਜਾ ਸਾਨੂੰ ਕੈਮਰਾ ਔਨ ਕਰਨਾ ਆਉਂਦਾ ਹੈ, ਤੇ ਤੁਹਾਨੂੰ ਵੀਡੀਓ ਦੇਖ ਕੇ ਕਮੈਂਟ ਕਰਨੇ ਆਉਂਦੇ ਆ। ਤੇ ਅਸੀਂ ਵੀ ਕਰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ, ਵਧੀਆ ਗੁੱਡ ਵਿਸ਼ ਕਰੀਦੀ ਆ ਹਰੇਕ ਨੂੰ, ਹੌਸਲਾ ਅਫਜ਼ਾਈ ਕਰੀਦੀ ਹੁੰਦੀ ਆ, ਕਰਦੇ ਆ ਅਸੀਂ, ਇਹੋ ਜਿਹੀ ਕੋਈ ਗੱਲ ਨਹੀਂ। ਸਾਡੀ ਗੱਲਬਾਤ ਹੁੰਦੀ ਆ, ਇੰਸਟਾ ਤੇ ਹੋ ਜਾਂਦੀ ਆ, ਫੋਨ WhatsApp ਤੇ ਹੋ ਜਾਂਦੀ ਆ, ਐਦਾਂ ਦੀ ਕੋਈ ਗੱਲ ਨਹੀਂ ਵੀ ਸਾਡਾ ਆਪਦਾ ਅਸੀਂ ਕਿਸੇ ਨਾਲ ਗੱਲ ਨਹੀਂ ਕਰਦੇ। ਵਾਧੂ ਭੈਣ ਭਰਾ ਜੁੜੇ ਹੋਏ ਨੇ ਸਾਡੇ ਨਾਲ ਇੰਸਟਾਗ੍ਰਾਮ ਤੇ, WhatsApp ਤੇ ਗਰੁੱਪ ਬਣੇ ਹੋਏ ਆ ਸਾਡੇ, ਤੇ ਅਸੀਂ ਵੀ ਬਹੁਤ ਸਾਰੇ ਆ ਇੱਕ ਦੂਜੇ ਨੂੰ ਸਪੋਰਟ ਕਰਦੇ ਆ, ਹਨਾ, ਵੀ ਐਦਾਂ ਨਹੀਂ ਕਰਨਾ ਚਾਹੀਦਾ, ਹਨਾ। ਚਲੋ ਜੀ, ਹੁਣ ਆਪਾਂ ਕੰਮ ਕਰ ਲਈਏ ਤੇ ਮੈਂ ਚੱਕ ਲਵਾਂ ਕੱਪੜੇ ਕੁੱਪੜੇ, ਜੇ ਆਪਾਂ ਹੀ ਚੱਕਣੇ ਨੇ, ਕੈਮਰਾ ਚੱਕ ਕੇ ਵੀ ਨਹੀਂ ਸਰਦਾ। ਵਾਧੂ ਵਿਹਲੀਆਂ ਕਹਿੰਦੇ ਕੈਮਰਾ ਚੱਕ ਕੇ ਫਿਰੀ ਜਾਂਦੀਆਂ ਨੇ। ਸਾਡੇ ਘਰ ਦਾ ਕੰਮ ਤੁਸੀਂ, ਮੈਂ ਕਿੰਨੇ ਕੱਪੜੇ ਪ੍ਰੈਸ ਕਰੇ ਆ ਤੁਹਾਨੂੰ ਦਿਖਾਵਾਂ ਤੁਹਾਨੂੰ? ਦੇਖੋ, ਆਹ ਵਾਲੇ ਸਾਰੇ ਪ੍ਰੈਸ ਕਰੇ ਆ ਤੇ ਉਹ ਵਾਲੇ ਉਹ ਸਾਰੇ ਮੇਰੇ ਆ, ਮੈਂ ਪ੍ਰੈਸ ਕਰਕੇ ਰੱਖਿਆ ਇਹਨਾਂ ਦੇ ਕੁੜਤੇ ਪਜਾਮੇ ਜਿਹੜੇ ਗਰਮੀਆਂ ਵਾਲੇ, ਹਨਾ, ਕਿਉਂਕਿ ਇਹ ਨਾ ਰੁਲ ਤਾਂ ਗਏ ਕੱਪੜੇ, ਉਦੋਂ ਹਾਲੇ ਪੈਂਦੇ ਸੀ ਮਹੀਨਾ ਕੁ ਪਹਿਲਾਂ ਜਦੋਂ ਇਹ ਬਿਮਾਰ ਹੋਏ, ਇਹ ਆਹ ਵਾਲੇ ਕੱਪੜੇ ਪੈਂਦੇ ਸੀਗੇ, ਹਨਾ। ਤੇ ਆਹ ਬਲੈਕ ਕੁੜਤਾ ਪਜਾਮਾ ਤਾਂ ਇਹਨਾਂ ਨੇ ਇੱਕ ਵਾਰੀ ਪਾਇਆ, ਸ਼ਾਇਦ ਇੱਕੋ ਵਾਰੀ ਪਾਇਆ, ਇਹ ਵੀ ਪਤਲਾ ਨਿਕਲ ਗਿਆ। ਮੈਨੂੰ ਲੱਗਿਆ ਸੀਗਾ ਵੀ ਥੋੜਾ ਜਿਹਾ ਇਹ ਹੈਗਾ ਵੀ ਗਰਮ ਚ ਪੈ ਜਾਊਗਾ ਵੀ ਹੁਣ, ਤੇ ਪੈਂਦਾ ਨਹੀਂ ਹੈਗਾ, ਠੰਡਾ ਆ, ਹਨਾ। ਤੇ ਮੈਂ ਕਿਹਾ ਚਲੋ ਗਾਹਾਂ ਜਾ ਕੇ ਪੈ ਜਾਊਗਾ। ਤੇ ਮੈਂ ਹੁਣ ਸਾਰੇ ਕੁੜਤੇ ਪਜਾਮੇ ਸੰਭਾਲ ਤੇ, ਉਦੋਂ ਇਹ ਬਿਮਾਰ ਹੋ ਗਏ ਸੀਗੇ। ਤੇ ਲੋ ਕਿੰਨੇ ਕੁੜਤੇ ਪਜਾਮੇ ਆ, ਵੱਡੇ ਵੱਡੇ ਕੁੜਤੇ ਪਜਾਮੇ ਨੂੰ ਪ੍ਰੈਸ ਕਰਨੀ ਬਹੁਤ ਔਖੀ ਹੁੰਦੀ ਆ, ਹਨਾ। ਤੇ ਮੈਂ ਫੇਰ ਵੀ ਕੀਤੀ ਆ, ਮੈਂ ਥੱਕ ਗਈ, ਕਿੰਨਾ ਟਾਈਮ ਖੜੀ ਪ੍ਰੈਸ ਕਰੀ ਗਈ। ਤੇ ਫਿਰ ਬੱਚਿਆਂ ਦੇ ਕੱਪੜੇ, ਹਨਾ, ਤੇ ਮੇਰੇ ਕੱਪੜੇ ਸਾਰੇ ਉਹ ਮੈਂ ਪ੍ਰੈਸ ਕਰੇ। ਤੇ ਪ੍ਰੈਸ ਤਾਂ ਮੈਂ ਆਪਣੇ ਯਾਰ ਇਹਨਾਂ ਦੇ ਕਰੇ ਨੇ, ਕਿਉਂਕਿ ਬੱਚਿਆਂ ਦੇ ਟੀ-ਸ਼ਰਟਾਂ ਵਗੈਰਾ ਜ਼ਿਆਦਾ ਹੁੰਦੀਆਂ ਨੇ, ਉਹਨਾਂ ਨੂੰ ਪ੍ਰੈਸ ਨਹੀਂ ਹੁੰਦੀ, ਉੱਦਾਂ ਹੀ ਰੱਖਦੇ ਹਨਾ, ਲੋਅਰਾਂ ਵਗੈਰਾ ਤੇ ਤਹਿ ਲਾ ਲਾ ਕੇ ਰੱਖਤੇ। ਹੁਣ ਜਿਹੜੇ ਅਲਮਾਰੀਆਂ 'ਚ ਰੱਖਣ ਵਾਲੇ ਆ ਉਹ ਰੱਖਦੇ ਆ ਆਪਾਂ। ਜਿਹੜੇ ਬੈੱਡ ਮੇਰਾ ਖੋਲਿਆ ਹੋਇਆ, ਇੱਥੇ ਆਪਣੇ ਸਰਦੀਆਂ ਵਾਲੇ ਕੱਪੜੇ ਕੱਢੇ ਨੇ, ਇਹਦੇ ਵਿੱਚੋਂ ਦੇਖਦੇ ਆ ਹੁਣ ਕਰਦੇ ਆ ਇਹਦੀ ਸੈਟਿੰਗ ਵੈਟਿੰਗ, ਠੀਕ ਆ ਜੀ। ਜੁੜੇ ਰਹੋ ਤੁਸੀਂ ਹੁਣ ਬਲੌਗ ਦੇ ਨਾਲ।
ਲਓ ਜੀ, ਇੰਨੇ ਸਾਰੇ ਕੱਪੜੇ ਆ ਅਲਮਾਰੀ 'ਚ ਆਪਾਂ ਨੇ ਕਰਨੇ ਆ ਸੈੱਟ। ਹੁਣ ਮੈਂ ਇੱਧਰ ਆ ਕੇ ਖਲਾਰਾ ਪਾ ਲਿਆ, ਉੱਧਰਲਾ ਬੈੱਡ ਸਹੀ ਕਰਿਆ ਈ ਤੇ ਅਲਮਾਰੀ ਸਹੀ ਕਰਿਆ ਈ। ਤੇ ਹੁਣ ਮੈਨੂੰ ਲੱਗਿਆ ਈ ਭੁੱਖ, ਮੈਂ ਖਾਣੀ ਆ ਰੋਟੀ ਚਾਹ ਨਾਲ। ਹੁਣ ਮੈਂ ਖਾਊਂਗੀ ਰੋਟੀ, ਬਾਅਦ ਚ ਚੱਕੂ ਆਹ ਵਾਲਾ ਸਮਾਨ। ਮੈਂ ਇੰਨਾ ਕੰਮ ਕਰਦੀ ਕਰਦੀ ਨੂੰ ਭੁੱਖ ਲੱਗਿਆ ਈ। ਕੁਛ ਮੈਂ ਅੱਜ ਸਵੇਰੇ ਰੋਟੀ ਜਲਦੀ ਖਾ ਲਈ, ਮੈਨੂੰ ਜਲਦੀ ਰੋਟੀ ਖਾਣ ਦੀ ਬਿਲਕੁਲ ਵੀ ਆਦਤ ਨਹੀਂ ਗੀ, ਤੇ ਉਹਦੇ ਕਰਕੇ ਮੈਨੂੰ ਹੁਣ ਭੁੱਖ ਲੱਗਿਆ ਈ। ਟਾਈਮ ਪਤਾ ਕਿ ਢਾਈ ਵੱਜ ਗਏ। ਮੈਂ ਇਹਨਾਂ ਨੂੰ ਕਿਹਾ ਸੀ ਵੀ ਮੈਨੂੰ ਚਾਹ ਬਣਾ ਕੇ ਦੇ ਦਿਓ, ਤੇ ਉਹਨਾਂ ਨੇ ਮੈਨੂੰ ਚਾਹ ਬਣਾ ਕੇ ਦਿੱਤੀ। ਫਿਰ ਮੈਂ ਉਹਨਾਂ ਨੂੰ ਆਵਾਜ਼ ਮਾਰੀ, ਮੈਂ ਕਿਹਾ ਡੱਬੇ ਵਿੱਚ ਰੋਟੀ ਹੈਗੀ ਆ? ਕਹਿੰਦੇ ਦੋ ਰੋਟੀਆਂ ਪਈਆਂ। ਮੈਂ ਕਿਹਾ ਮੈਨੂੰ ਦੇ ਦਿਓ। ਉਹਨਾਂ ਨੂੰ ਮੈਂ ਕਿਹਾ ਸੀ ਰੋਟੀ ਗਰਮ ਕਰ ਦਿਓ, ਕੀਤੀ ਨਹੀਂ ਗੀ, ਠੰਡੀ ਹੋ ਦਿੱਤੀ। ਹੁਣ ਮੈਂ ਵੀ ਇਹਨਾਂ ਨੂੰ ਠੰਡੀ ਰੋਟੀ ਦਊਂ। ਹਾਂਜੀ ਹੋ, ਮੈਂ ਤੁਹਾਨੂੰ ਕਿਹਾ ਸੀ ਰੋਟੀ ਗਰਮ ਕਰ ਦਿਓ। ਧੁੱਪੇ ਪਏ ਨੇ ਆਪ ਚਾਰ ਘੰਟੇ। ਮੈਂ ਦੋ ਮਿੰਟ ਚ ਮੁੜਿਆ ਹੀ, ਬਾਹਰ ਪਾਣੀ ਗਰਮ ਕਰਦੀ ਸੀਗੀ ਪਰਮ ਨੇ ਨਹਾਉਣਾ। ਹਾਂਜੀ, ਆਰਾਮ ਫਰਮਾ ਰਹੀ ਹੋ? ਕਿਵੇਂ ਆ ਦੇਵੀ? ਪਾਣੀ ਡੋਲਤਾ? ਮਿੱਠੀ ਪਾਣੀ ਦੀ ਬਾਲਟੀ ਦੜੈਂ ਦੜੇ ਮਾਰੀ।
ਆਰਾਮ ਫਰਮਾ ਰਹੀ ਹੈ। ਹਾਏ ਹਾਏ, ਬੜੀ ਨਖਰਿਆਂ ਪੱਟੀ ਆ, ਮੂੰਹ ਮਾਰਦੀ ਆ ਚੱਕ ਕੇ ਪਰੇ। ਮੇਰੇ ਨਾਲ ਤਾਂ ਇਹ ਜਮਾ ਨਹੀਂ ਬੋਲ ਕੇ ਰਾਜੀ। ਨਾਲੇ ਦੇ ਲਾ ਮਹੀਂ ਪਾ ਲਿਆ ਇਹਨੂੰ, ਤਾਂ ਵੀ ਇਹ ਮੈਨੂੰ ਪਿਆਰ ਨਹੀਂ ਕਰਦੀ। ਇਹਦੀ ਮਾਂ ਮੈਨੂੰ ਪਿਆਰ ਨਹੀਂ ਤੀ ਕਰਦੀ, ਪਰ ਫੇਰ ਵੀ ਦੁੱਧ ਮੇਰੇ ਕੋਲੇ ਦਿੰਦੀ ਤੀ ਖੜ ਕੇ। ਚਲੋ ਉੱਠੋ, ਖੜੇ ਹੋਵੋ, ਧਾਰ ਚੋਈਏ।
ਪਤਾ ਲੱਗ।
ਦੇਖਿਆ ਸਿਆਣੇ ਬੱਚੇ, ਸਿਆਣੇ ਬੱਚੇ।
This is a dirty house.
ਉਹ ਜੁਝਾਰ ਹਟ ਜਾ,
ਚੂ ਮਾਰ ਤੇ ਦਿਖਾ ਦੋ। This is a ਗੋਬਰ house, ਗੋਬਰ।
ਇੱਧਰ ਨੂੰ ਹੋ ਜਾ।
ਗੋਬਰ ਲੈ ਲਓ।
ਇਹ ਵੀ ਵਿਕਦਾ ਐਮਾਜ਼ੋਨ ਤੇ।
ਗੋਬਰ ਗੋਬਰ। ਹੈਂ?
ਹਾਂ, ਐਮਾਜ਼ੋਨ ਤੇ ਪਾਥੀਆਂ ਵਿਕਦੀਆਂ ਨੇ ਗੋਬਰ ਕੇ ਉਪਲੇ।
ਆਪਾਂ ਆਪਾਂ ਭੇਜ।
ਹੁਣ ਤੇਰਾ ਪਹਿਲਾਂ ਪਾਣੀ ਰੱਖਾਂ ਨਹਾਉਣ ਨੂੰ।
ਇਹ ਤਾਂ ਮੈਂ ਤਾਂ ਇੱਧਰ ਆ, ਇੱਧਰ ਆ, ਇੱਧਰ ਜੀ ਦੇਖ।
ਹਟ ਜਾ, ਹਟ ਜਾ।
ਗੋਹਾ ਕਿੱਥੇ ਰੱਖ ਦੇਖ।
ਮੇਰੇ ਵਿਊਵਰਸ ਰੋਟੀ ਖਾਂਦੇ ਹੋਣ ਫਿਰ ਫਿਰ ਕੀ ਹੋ ਗਿਆ ਵੈਸੇ? ਗੋਹਾ ਇਹਨੂੰ ਪਵਿੱਤਰ ਮੰਨਿਆ ਗਿਆ, ਪਵਿੱਤਰ ਪਵਿੱਤਰ।
ਬਾਬੇ ਬਾਤੀ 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 ਪਵਿੱਤਰ ਰਸੋਈ।
ਮੂੰਹ ਕਹਿ ਜਾਂਦਾ, ਮੂੰਹ ਕਹਿ ਜਾਂਦਾ, ਮੂੰਹ ਸੜਿਆ ਜਿਹਾ ਹੋਇਆ ਪਿਆ। ਕਰਦੇ ਆ, ਲਾਉਨੇ ਆ ਕੱਲ ਕੁੱਲ ਫੇਸ ਪੈਕ ਵਗੈਰਾ ਲਾਉਨੇ। ਤੇ ਚਲੋ ਜੀ, ਆਪਾਂ ਅੱਜ ਦੇ ਵਲੌਗ the we and ਇੱਥੇ ਕਰਦੇ ਆ। ਮੈਂ ਹਾਲੇ ਖਾਸਾ ਸਾਰਾ ਕੰਮ ਕਰਨਾ।
ਉੱਤਰ ਫਿਰ ਤਾਂ ਮਸ਼ੀਨ ਨੇ ਕੱਟ।
ਹਾਂ, ਉਹ ਕਰਤਾ ਉਹ। ਚੱਲ ਤੂੰ ਨਹਾ ਲਾ, ਤੇਰਾ ਪਾਣੀ ਭਰ ਗਿਆ ਯਾਰ, ਹੁਣ ਨਾ ਆਊਗਾ। ਤੇ ਮੈਂ ਵੀ ਧਾਰ ਚੋ ਲਵਾਂ, ਕਰ ਲਈਏ ਕੰਮ। ਬਾਹਰੋਂ ਮੇਥੇ ਵੱਢ ਕੇ ਲੈ ਕੇ ਆਉਣੇ। ਵੀਰੇ ਨੇ ਕਿਹਾ ਭੈਣੇ ਮੇਥੇ ਵਾਲੀਆਂ ਰੋਟੀਆਂ ਬਣਾਓ। ਮੈਂ ਹੁਣ ਜੈ ਨੂੰ ਪੁੱਛਿਆ, ਆਪਾਂ ਕੱਲ੍ਹ ਨੂੰ ਮੇਥੇ ਵਾਲੀਆਂ ਸਵੇਰੇ ਰੋਟੀਆਂ ਬਣਾ ਲਈਏ ਵੀ ਸਕੂਲ ਨੂੰ ਲੈ ਜਾਏਗਾ, ਮੱਕੀ ਦੀਆਂ ਬਣਾਈਏ ਜਾਂ ਕਿਵੇਂ? ਸੰਡੇ ਨੂੰ ਤਾਂ ਪਰੌਂਠੇ ਬਣਦੇ ਹੁੰਦੇ ਆਲੂਆਂ ਵਾਲੇ ਜਾਂ ਮੇਥਿਆਂ ਵਾਲੇ, ਕੁਛ ਇੱਦਾਂ ਦਾ। ਤੇ ਕੱਲ੍ਹ ਨੂੰ ਹੁਣ ਜੁਝਾਰ ਨੂੰ ਮਨਾਇਆ ਵੀ ਮੇਥਿਆਂ ਵਾਲੀ, ਉਹ ਤਾਂ ਖਾ ਲੈਂਦਾ, ਮੇਥਿਆਂ ਵਾਲੀ ਮੱਕੀ ਦੀ ਰੋਟੀ ਸਕੂਲ ਨੂੰ ਲੈ ਜਾਊਗਾ। ਤੇ ਉਹ ਕਹਿੰਦਾ ਮੈਂ ਲੈ ਜਾਊਂਗਾ। ਮੇਥੇ ਵੱਢ ਕੇ ਲੈ ਕੇ ਆਉਣੀ ਆ ਬਾਹਰੋਂ। ਤੇ ਆਪਾਂ ਬਲੌਗ the we and ਇੱਥੇ ਕਰਦੇ ਆ। ਕਰ ਲਈਏ ਪਸ਼ੂਆਂ ਦਾ ਕੰਮ। ਬਹੁਤ ਵਾਰੀ ਤੁਹਾਡੇ ਨਾਲ ਇਹ ਵਾਲੀ ਇਹ ਵਾਲੀ ਇਹ ਵਾਲੀ ਜਿਹੜੀ ਰੂਟੀਨ ਸ਼ੇਅਰ ਕਰੀ ਹੋਈ ਆ। ਤੇ ਚਲੋ ਜੀ, ਕੱਲ ਨੂੰ ਮਿਲਦੇ ਆ ਵਧੀਆ ਜੇ ਬਲੌਗ ਦੇ ਨਾਲ। ਯਾਰ ਨਾ ਕੱਢੀ ਜੇ, ਨਾ ਕੱਢੀ ਜੇ ਜੁਝਾਰ, ਅੱਗ ਆ ਉਹ ਚ। ਹਾਏ, ਥੱਲੇ ਸੁਆਹ ਕੱਢੀ ਜਾਂਦਾ ਗੀਜ਼ਰ ਚੋਂ।
ਅੱਕ ਦੇ ਹੋ ਜਾਏਗੀ ਤੇ।
ਹਾਏ, ਮੱਖੀ ਦੰਦੀ ਵੱਢਦੀ ਆ। ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਬਾਏ ਬਾਏ, ਟੇਕ ਕੇਅਰ।